ਮੇਰਾ ਨਾਮ ਐਸਕੇ ਲੂਤਰਾ ਮੈਂ ਡਿਪਟੀ ਕਮਿਸ਼ਨਰ ਕਸਟਮਸ ਤੋਂ ਰਟਾਇਰਡ ਕਸਟਮਸ ਕਸਟਮਸ ਨੂੰ ਮੈਂ ਉਰ ਰਟਾਇਰ ਹੋਏ ਨੂੰ 14-15 ਸਾਲ ਹੋ ਗਏ ਨੇ ਗੱਲ ਚੱਲੀ ਸੀ ਯੋਧ ਨਸ਼ਿਆਂ ਵਿਰੁੱਧ ਮੈਂ ਖੁਦ ਸੌਵਾਂ ਦੇ ਹਿਸਾਬ ਨਾਲ ਕਿਲਵਾਂ ਦੇ ਹਿਸਾਬ ਨਾਲ ਹੀ ਰਣ ਪਕੜੀ ਹੋਈ ਆ ਆਪਣੀ ਪੂਰੀ ਲਾਈਫ 'ਚ 700 ਕੇਸ ਮੈਂ ਬਣਾਏ ਨੇ ਜਿੰਨਾਂ 'ਚੋਂ ਨਾਰਕੋਟਿਕਸ ਦੇ ਬਹੁਤ ਕੇਸ ਪਕੜੇ ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ 7-8 ਲੱਖ ਰੁਪਏ ਇਨਾਮ ਲਿਆ ਦਾ ਲੇਕਿਨ ਨਸ਼ੇ ਅੱਜ ਤੱਕ ਨਹੀਂ ਖਤਮ ਹੋਏ ਜਿਹੜਾ ਮੁੱਦਾ ਤੁਸੀਂ ਚੁੱਕਿਆ ਆਵਾ ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ ਸੌਵਾਂ ਦੇ ਹਿਸਾਬ ਨਾਲ ਸਾਡੇ ਬੱਚੇ ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ سارے ਲੋਕ ਖਤਮ ਹੋ ਚੁੱਕੇ ਹੋਏ ਨੇ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਇਹ ਲੋਕ ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ ਮੈਂ ਗੱਡੀ ਦੇ ਥੱਲੇ ਖੁਦ ਬਾੜਕੋ ਦੀ ਤਲਾਸ਼ੀ ਲੈਂਦਾ ਰਿਆ ਹਾਂ ਸਮਝੋ ਤਾਂ ਐਕਸਪੀਰ ਬਿਲਕੁਲ ਸਚਾਈ ਹੈ ਲੇਕਿਨ ਇਹ ਨਿਸ਼ਾਨ ਨਹੀਂ ਖਤਮ ਹੋਇਆ ਤੁਹਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜੀ ਮੈਂ ਤੁਹਾਨੂੰ ਅੱਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਵੀ ਤੁਹਾਡਾ ਹੋਵੇ ਸੱਚੀ ਕਾ ਮਿਹਰਬਾਨੀ